ਤਰਿਆ ਨੇ ਪੋਦੇ ਮਰ ਜਾਣ ਨਿਆਣੇ ਮੇਰੇ ਪਰਵਦੇ ਤੇ ਕਿਤੇ ਛੋਟੇ ਛੋਟੇ ਬਾਡੀ ਖੁਸ਼ ਨਹੀਂ ਵੀ ਨਹੀਂ ਕੋਈ ਹਾਏ ਛੋਟੇ ਫੱਟਾ ਦਰ ਦਰ ਤੇਰੇ ਨਾਲ ਮਾਈਕਡ ਮਾਈਕ ਹਾਏ ਬੋੜ ਜਾ ਸੇ ਗੱਲਾਂ ਆਪਣੇ ਨਾਲ ਜਿਵੇਂ ਮੇਰੇ ਕੋਲ eh <tuk> eh <tangan> ਕੋਈ ਨਹੀਂ ਆਇਆ ਦੁਬਈ ਮਾਪੀ ਕਰਦਾ ਰਹੇਗਾ ਜੀ ਹਾਂ ਯਾਰ ਯਾਰ ਕੋਈ ਨਹੀਂ ਆਇਆ ਕਿਉਂ ਮੈਂ ਅਗਲੀ ਜਾ ਹਾਂ ਬ੍ਰਾਊਜ਼ਰ ਪੈਂਚ ਦਾ ਮੁੰਡਾ ਵੇ ਇਹ ਆਪਣੇ ਧਾਣੇ ਗੱਡੀ ਚੋਂ ਦੇ ਹੀ ਉਹ ਮੁੰਡਿਆਂ ਨੇ ਆਣ ਕੇ ਤੈਨੂੰ ਗੋਲੀ ਮਾਰਤੀ ਆ ਹਾਂ ਨੂੰ ਇਨਸਾਫ ਚਾਹੀਦਾ ਅਸੀਂ ਬਸ ਉਹਨੂੰ ਅੱਗ ਲਾਉਣੀ ਆ ਜਿਸ ਤਰ੍ਹਾਂ ਮੇਰਾ ਭਰਾ ਪਿਆਣਾ ਅਸੀਂ ਉਹਨੂੰ ਇਸ ਤਰ੍ਹਾਂ ਹੀ ਫੋਕੜਾ ਵਾ ਠੀਕ ਆ ਨਾ ਆਡਾ ਕੋਈ ਉਹਨਾਂ ਨਾਲ ਇਨਸਾਫ ਨਹੀਂ ਆਈ ਉਹਨੂੰ ਬੱਸ ਮਾਰਨਾ ਵਾਣੂ ਹੀ ਕੋਣ ਬੰਦਾ ਉਹ ਪਤਾ ਨਹੀਂ ਬੰਦਾ ਹੁਣ ਉਹ ਮੁੰਡੇ ਗਏ ਆ ਲੱਭਣੇ ਲੱਭ ਕੇ ਤਾਂ ਸਾਹਮਣੇ ਲਿਆ ਕੇ ਸੁੱkhਣਾ ਉਹਨੂੰ ਜਾਣੇ ਕਿੱਥੇ ਲੱਗ ਜਾ ਰਹੇਗੇ ਡਾਣੇ ਮੰਡੀ ਲੈ ਕੇ ਜਾਣਦੇ ਸੈਲਰ ਚ ਹਾਂਜੀ ਇਹ ਕੰਮ ਕਰਦੇ ਇਹ ਮੁੰਡੇ ਇਹਨਾਂ ਦੇ ਡਰਾਈਵਰ ਆਪਣੀਆਂ ਗੱਡੀਆਂ ਹੱਡੀਆਂ ਇਹਦੀ ਗੱਡੀ ਨਹੀਂ ਚਲਾਉਂਦੇ ਉਹ ਆਪਣੀਆਂ ਗੱਡੀਆਂ ਲੈ ਕੇ ਜਾਣਦੇ ਆ ਆਹ ਪਾਜੀ 4-5 ਗੱਡੀਆਂ ਵੱਡੀਆਂ ਆਏ ਤੁਹਾਨੂੰ ਕੋਈ ਪਤਾ ਕਿ ਗੋਲੀ ਵਜਦੀ ਇਹ ਹੁਣ ਹਨ ਨੂੰ ਕੋਣ ਗਏ ਛੋਟਾ ਪਤੀਆ ਮੇਰੇ ਦੀ ਮਕਰ ਗੱਡੀ ਹੀ ਉਹ ਕਿਤੇ ਗਾਂ ਹੋਣ ਲੱਗਾ ਤਾਂ ਉਹਨਾਂ ਪਹਿਲਾਂ ਇਹਨੂੰ ਗੋਲੀ ਮਾਰਤੀ ਆ ਘੇੜੇ ਚ ਜਿੰਨਾ ਤੱਕ ਉਹਨਾਂ ਨੇ ਹਸਪੀਟਲ ਦੇ ਔਲ ਦੇ ਲੈਣ ਦਾਵਾ ਉਹਨੇ ਚ ਮੇਰੇ ਸਾਹਮਣੇ ਕੱਗੇ ਆ ਮੇਰਾ ਛੋਟਾ ਪਤੀ ਆ ਨਾਲ ਆ ਵੇਖੋ ਇਹ ਵੀ ਵਿਚਾਰਾ ਦਫਤਰ ਚ ਡਿਊਟੀ ਕਰਦਾ ਵਾ ਤੋਂਨੇ ਚ ਉਹ ਵੀ ਵਿਚਾਰਾ ਲਈ ਬੜਿਆ ਤੇ ਬੜਿਆ ਵੀ ਪਹੁੰਚਿਆ ਹੁੰਦਾ ਤਾਂ ਹਣੀ ਆਏ ਮੇਰੇ ਪ੍ਰਾਣ ਨੂੰ ਸਾਫ਼ ਚਾਹੀਦਾ ਬਸ ਇਹ ਡਰਾਈਵਰ ਕੰਮ ਕਰਦੀ ਇਹ ਆਪਣੀ ਡਰਾਈਵਰੀ ਆਪਣੀਆਂ ਗੱਡੀਆਂ ਸਾਡੀਆਂ ਛੇ ਗੱਡੀਆਂ ਸਾਡੀਆਂ ਆਪੇ ਡਰਾਈਵਰ ਇਹ ਘਟਣਾ ਠੀਕ ਇੱਥੇ ਸੇਲਰ ਲੱਗੇ ਹੋਈ ਹੈ ਨਾ ਗਦਾਮਾਂ ਦੇ ਸਾਹਮਣੇ ਹੋਈ ਆ ਇਹ ਸਰਪੰਚ ਦਾ ਗੋੜਾ ਕੋਈ ਹਾਂਜੀ ਆਡਾ ਤੇ ਉਹ ਜਰਾ ਸਰਪੰਚ 15 ਸਾਲ ਸਰਪੰਚੀ ਚੱਤੀ ਬਹੁਤ ਸਰਪੰਚਰ ਨੂੰ ਨਾ ਪਿੰਡ ਰੋੜਿਆ ਦਾ ਗੱਡੀ ਦੀ ਚਾਚਾ ਜੀ ਦੀ ਬਿਲਕੁਲ ਸਹੀ ਆ ਉਹਦਾ ਡਰਾਈਵਰ ਦਾ ਸਾਇਨਾਰਤੀਆ ਡਰਾਈਵਰ ਨੇ ਗਲਤ ਗੱਡੀ ਵਾਰੀ ਆ ਟਾਇਰ ਪਾੜ ਗਿਆ ਜੀ ਹੱਥੋ ਫਾਈ ਹੋ ਗਏ ਆ ਫੈਸਲਾ ਹੋ ਗਿਆ ਵੀ ਕੋਈ ਗੱਲ ਨਹੀਂ ਜੀ ਮੁੜ ਕੇ ਉਹਨੇ ਆ ਆਰਤੀਆ ਦੇ ਡਰਾਈਵਰ ਨੇ ਬਾਪਨੇ ਮਾਲਕ ਨੂੰ ਸੱਡਿਆ ਵਾ ਦੋ ਗੱਡੀਆਂ ਆਈਆਂ ਵਾ ਉਹਨਾਂ ਹੰਦੇ ਹੱਥੋ ਫਾਈ ਹੋਏ ਆ ਸ਼ਨਾਹੇ ਦਾ ਉਹਨਾਂ ਨੇ ਗੋਲੀਆਂ ਮਾਰੀਆਂ ਵਾ ਹਰਪਾਲ ਸਿੰਘ ਦਾ ਨਾਮ ਆ ਬਾਹਰਕਾਰ ਦੀ ਫੋਟੋ ਆ ਜਿਹੜੇ ਵਿੱਚ ਉਹਨਾਂ ਗੋਲੀਆਂ ਮਾਰੀਆਂ ਤੇ ਭੱਜ ਗਏ ਆ ਜੀ ਗੋਰੀ ਹਰਪਾਲ ਸਿੰਘ ਨਾਮ ਦੇ ਬੰਦੇ ਨੇ ਹਾਂਜੀ ਹਾਂਜੀ ਫੋਟੋ ਆਈ ਹੋਈ ਤੇ ਡਰਾਈਵਰ ਆ ਗਿਆ ਕਿੰਨੇ ਬੰਦੇ ਸੀ ਉਹ ਫੋਟੋ ਦਿਖਾਓ ਕਿੰਨੇ ਜਣੇ ਸੀ ਉਹ ਚਾਰ ਜਣੇ ਸੀ ਜੀ ਆਰਤੀ ਕਿਹੜਾ ਸੀ ਨਾਲ ਉਹਦਾ ਨਾਮ ਹਰਪਾਲ ਸਿੰਘ ਜੀ ਆਰਤੀ ਨਾਲ ਹਾਂਜੀ ਹਾਂਜੀ ਆਰਤੀ ਕਚਨਾਸ ਆ ਜੀ ਦਾ ਕੀ ਮੰਗ ਕਰਦੇ ਹੋ ਹਾਂਜੀ ਕੀ ਮੰਗ ਕਰਦੇ ਹੋ ਪੁਲਿਸ ਸਾਫ ਚਾਹੀਦਾ ਜੀ ਇਹਨੂੰ ਨਹੀਂ ਨਹੀਂ ਇਹ ਕੱਡੀਆਂ ਨੂੰ ਅੱਗ ਲਾਵਾਂਗੇ ਲੱਦੇ ਲਗਾ ਕੇ ਸਮਝਾ ਲਓ ਜਿਹੜੇ ਨੇ ਸਿੱਧੀ ਆਹ ਚਾਲ ਹੋਰ ਕਿੰਨੇ ਕੀਤੀ ਹੈ ਹਾਂਜੀ ਜਿਹੜੀ ਗੱਡੀ ਵਾਲੀ ਉਹ ਦੁਹਾੜਾ ਚਾਚਾ ਇਹਨਾਂ ਨੂੰ ਪਤਾ ਲੱਗਾ ਵੀ ਡੈਥ ਹੋ ਗਈ ਫੇਰ ਐਂ ਗੁੱਸੇ ਜਾ ਦੇ ਤਾਂ ਪੰਨ ਤੋੜ ਲਈ ਗੱਡੀਆਂ ਹਾਂਜੀ ਉਹਨਾਂ ਦੀਆਂ ਗੱਡੀਆਂ ਐ ਅੱਛਾ ਲੈ ਜਿੱਥੋਂ ਆਉਂਦਾ ਚੋਂ ਜਾਂਦਾ ਪੈਸ਼ ਪੁਲਿਸ ਪ੍ਰਸ਼ਾਸਨ ਕੀ ਕਰ ਲਿਆ ਵਾ ਕਿੰਨਾ ਹਸਲਾ ਕੀ ਉਹਨਾਂ ਦਾ ਹਾਂਜੀ ਇੱਕੋ ਆਸਾਂ ਦੇ ਜੀ ਜੀ ਬਾਕੀ ਤੂੰ ਆਹ ਵੇਖੋ ਗੱਡੀ 'ਚ ਪਈਆਂ ਵਾ ਕਿਰਪਾ ਨਾ ਹੀ ਗੰਡਾਸੀਆਂ ਜੀ ਉਹ ਉੱਥੇ ਥਾਣੇ ਲੈ ਗਏ ਨਾਲੇ ਜੀ ਕਿਹੜਾ ਹਥਿਆਰ ਕਿਹੜਾ ਕੀ ਉਹਨਾਂ ਕੋਲ ਪੈਸਾ ਹੀ ਆ ਪਿਸਟਲ ਹੀ ਇੱਕ ਜੀ ਅੱਜ ਐਫਸੀਆਈ ਦੇ ਗੋਦਾਮਾਂ ਦੇ ਬਾਹਰ ਕਣਕ ਦੇ ਭਰੇ ਹੋਏ ਟਰੱਕ ਖੜੇ ਸੀ ਉਹ ਵਨ ਬਾਏ ਵਨ ਅੰਦਰ ਜਾ ਕੇ ਖਾਲੀ ਹੁੰਦੇ ਸੀ ਟਰੱਕ ਨੂੰ ਗੋਦਾਮ ਦੇ ਅੰਦਰ ਜਾਣ ਵਾਸਤੇ ਇੱਕੋ ਹੀ ਰਸਤਾ ਸੀ ਗੇਟ ਤੋਂ ਦੋ ਟਰੱਕਾਂ ਵਾਲੇ ਆਫਿਸ 'ਚ ਐਂਟਰ ਕਰਨ ਤੋਂ ਆਫਿਸ 'ਚ ਲੜਾਈ ਹੋਈ ਇਸੇ ਲੜਾਈ ਦੌਰਾਨ ਗੋਲੀ ਚਲੰਗ ਕਰ ਇੱਕ ਟਰੱਕ ਡਰਾਈਵਰ ਮੱਖਣ ਮਸੀਬ ਦੀ ਮੌਤ ਹੋ ਗਈ ਜਿਹਦੇ ਸਮਾਨ ਦੇ ਚਾਹ ਫਾਇਲ ਨੰਬਰ 77 ਅੰਦਰ ਸੈਕਸ਼ਨ 302 ਆਈਪੀਸੀ ਚੰਤੀ ਆਈ 302 ਚੰਤੀ ਆਈਪੀਸੀ ਪੱਜੀਕਰਨ ਦਾ ਨਾਮ ਰਿਪੋਰਟ ਪਤਾ ਦਰਜ ਕਰ ਲਿਆ ਗਿਆ ਦੇ ਦੋਸ਼ੀਆਂ ਨੂੰ ਜਲਦ ਜਲਦ ਗ੍ਰਿਫਤਾਰ ਕੀਤਾ ਜਾਏ ਇਹਨੇ ਦੋਸ਼ੀ ਹੈ ਇਹਦੇ ਵਿੱਚ ਤਿੰਨ ਦੋਸ਼ੀ ਹੈ ਕੌਣ ਕੌਣ ਨੇ ਇਹਨਾਂ ਵਿੱਚ ਹੈ ਜੀ ਇੱਕ ਅਮਨਦੀਪ ਪੁੱਤਰ ਬਰਨਾਰਸੀ ਦਾਸ ਵਾਸੀ ਮੁੰਦਾਮਪੁਰ ਦੂਸਰਾ ਹੈ ਦਾ ਸਾਜਨ ਪੁੱਤਰ ਅਸ਼ੋਕ ਕੁਮਾਰ ਵਾਸੀ ਪਿੰਡ ਕੁਲੜਾ ਤੀਜਾ ਹੈ ਹਰਪਾਲ ਸਿੰਘ ਪੁੱਤਰ ਮਲਖਾ ਸਿੰਘ ਵਾਸੀ ਮਟੰਮ ਆ ਡਰਾਈਵਰ ਨੇ ਨਾ ਨਹੀਂ ਇਹਨਾਂ ਚ ਇੱਕ ਡਰਾਈਵਰ ਦਾ ਦੋ ਆਟੀ ਹੈ ਇਹਨਾਂ ਨੂੰ ਜਲਦੀ ਜਲਦ ਗ੍ਰਿਫਤਾਰ ਕੀਤਾ ਜਾਏ